Amritsar ਦਿਹਾਤੀ ਪੁਲਿਸ ਵੱਲੋਂ ਰਿਕਵਰੀ ਕੀਤੀ ਗਈ ਹੈ ਕਮਰਸ਼ੀਅਲ। ਇਹ ਜਿਹੜੀ ਖੇਪ ਫੜੀ ਗਈ ਹੈ, ਇਹ SHO Gharinda ਅਤੇ ਉਹਨਾਂ ਦੀ ਟੀਮ ਵੱਲੋਂ ਸੋਰਸ ਬੇਸਡ ਇਨਫੋਰਮੇਸ਼ਨ ਦੇ ਆਧਾਰ ਤੇ ਨਾਕਾ ਲਾ ਕੇ ਉੱਥੇ ਜਦੋਂ ਬੰਦੇ ਨੂੰ ਰੋਕਿਆ ਗਿਆ ਤਾਂ ਉਹਦੇ ਕੋਲੋਂ ਇਹ ਖੇਪ ਜਿਹੜੀ ਹੈ ਰਿਕਵਰ ਹੋਈ ਹੈ। ਟੋਟਲ ਜਿਹੜੀ ਖੇਪ ਹੈ, ਉਹਦੀ ਕੁਆਂਟੀਟੀ 30 ਕਿਲੋ ਜਿਹੜੀ ਹੈ ਉਹ ਬਣਦੀ ਹੈ। ਜਦੋਂ ਇਹ ਨਾਕਾ ਲਗਾਇਆ ਗਿਆ SHO Gharinda ਵੱਲੋਂ ਤੇ ਇਸ ਗੱਡੀ ਨੂੰ ਰੋਕਿਆ ਗਿਆ ਤਾਂ ਉਸ ਵਿੱਚੋਂ ਗੁਰਸਿਮਰਨਜੀਤ ਸਿੰਘ ਏਲੀਅਸ ਗੁਰਸਿਮਰਨ, ਇਸ ਵਿਅਕਤੀ ਕੋਲੋਂ ਇੱਕ ਇਹ ਵੱਡੀ ਖੇਪ ਜਿਹੜੀ ਹੈ ਰਿਕਵਰ ਹੋਈ ਹੈ। ਇਸ ਸੰਬੰਧੀ ਜਿਹੜਾ ਹੈ FIR number 30 under various sections of NDPS Act ਜਿਹੜਾ ਹੈ ਉਹ PS Gharinda ਉਹ ਦਰਜ ਹੋਈ ਹੈ। ਜਿਹੜੀ ਇਹ ਵੱਡੀ ਖੇਪ ਹੈ, ਇਸ ਦੇ ਵਿੱਚ ਜਿਹੜਾ ਇਹਦਾ ਟੇਪਿੰਗ ਮਟੀਰੀਅਲ ਸਣੇ ਜੋ ਹੈ ਖੇਪ, ਜਿਹੜੇ ਇਹਦਾ weight ਹੈ ਉਹ 32 ਕਿਲੋ ਦੇ ਕਰੀਬ ਬਣਦਾ ਹੈ ਤੇ ਜੋ ਹੈਰੋਇਨ ਦੀ ਖੇਪ ਕੱਲੀ ਹੈ ਉਹ 30 ਕਿਲੋ ਦੇ ਕਰੀਬਨ ਹੈ। ਗੁਰਸਿਮਰਨਜੀਤ ਸਿੰਘ ਏਲੀਅਸ ਗੁਰਸਿਮਰਨ, ਇਹਦੀ ਜਿਹੜੀ ਹੈ ਇੰਟਰੋਗੇਸ਼ਨ ਚੱਲ ਰਹੀ ਹੈ। ਜਿਹੜੀ ਮੁੱਢਲੀ ਇੰਟਰੋਗੇਸ਼ਨ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਿਅਕਤੀ ਜਿਹੜਾ ਹੈ ਗੁਰਸਿਮਰਨਜੀਤ ਸਿੰਘ ਏਲੀਅਸ ਗੁਰਸਿਮਰਨ, ਇੱਕ ਰਾਜੂ ਧੱਤਲ ਨਾਂ ਦਾ ਵਿਅਕਤੀ ਹੈ ਜੋ ਕਿ ਇਸ ਵਕਤ USA ਵਿੱਚ ਦੱਸਿਆ ਜਾਂਦਾ ਹੈ। ਉਹਦੇ ਕਹਿਣ ਤੇ ਇਹ ਖੇਪ ਦੀ ਜਿਹੜੀ ਡਿਲੀਵਰੀ ਹੈ ਉਹ ਕਰਨ ਜਾ ਰਿਹਾ ਸੀ। ਇੰਟਰੋਗੇਸ਼ਨ 'ਚ ਇੱਕ ਹੋਰ ਗੱਲ ਸਾਹਮਣੇ ਆਈ ਹੈ ਕਿ ਘਰਿੰਡਾ ਅਤੇ ਅਟਾਰੀ ਇਸ ਏਰੀਆ ਦੇ ਕਿਸੇ ਇੱਕ ਪਿੰਡ ਦੀ ਕੋਈ ਲੋਕੇਸ਼ਨ ਇਹਦੇ ਕੋਲੇ ਆਈ ਸੀ, ਜਿੱਥੇ ਇਹਨੇ ਉੱਥੇ ਜਾਣਾ ਸੀ ਤੇ ਫਰਦਰ ਇਹਨੂੰ ਜੋ ਹੈ ਕਮਿਊਨੀਕੇਟ ਹੋਣਾ ਸੀ ਕਿ ਫਰਦਰ ਜਿਹੜੀ ਇਹ ਡਿਲੀਵਰੀ ਅੱਗੇ ਕਿੱਥੇ ਭੇਜਣੀ ਹੈ। ਸੋ ਇਹ ਜਿਹੜਾ ਫਾਰਵਰਡ ਲਿੰਕ ਹੈਗਾ ਇਹਦਾ, ਉਹਦੇ ਬਾਰੇ ਜਿਹੜਾ ਹੈ ਪ੍ਰੋਬ ਚੱਲ ਰਹੀ ਹੈ। ਜਿੱਥੋਂ ਤੱਕ ਬੈਕਵਰਡ ਲਿੰਕੇਜਸ ਦੀ ਗੱਲ ਹੈ, ਇਹਦੇ ਵੱਲੋਂ ਅਜੇ ਤੱਕ ਜਿਹੜੀ ਇੰਟਰੋਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਈ ਹੈ ਕਿ ਚਾਰ ਵਾਰ ਜਿਹੜੀ ਹੈ ਉਹ ਡਰੋਨ ਦੀ ਸੌਟੀ ਜਿਹੜੀ ਹੈ ਉਹ ਲੱਗੀ ਹੈ। ਇਸ ਗੱਲ ਨੂੰ ਵੈਰੀਫਾਈ ਵੀ ਕੀਤਾ ਜਾ ਰਿਹਾ ਹੈ ਤੇ ਇਹ ਚਾਰ ਵਾਰ ਜਦੋਂ ਇਹ 8-8 ਕਿਲੋ ਦੀ ਜਿਹੜੀ ਖੇਪ ਆਈ ਹੈ ਸਣੇ ਪੈਕਿੰਗ ਮਟੀਰੀਅਲ, ਜੋ ਕਿ ਬਾਅਦ ਦੇ ਵਿੱਚ ਜਦੋਂ ਵੇਟ ਕੀਤੀ ਗਈ, ਉਹਦੇ ਵਿੱਚ ਇਹ 30 ਕਿਲੋ ਦੇ ਕਰੀਬਨ ਜਿਹੜੀ ਇਕੱਲੀ ਹੈਰੋਇਨ ਦੀ ਖੇਪ ਉਹ ਸਾਹਮਣੇ ਆਈ ਹੈ। ਸੋ ਇਹ ਵੱਡੀ ਅੱਜ ਖੇਪ ਦੀ ਰਿਕਵਰੀ ਹੋਈ ਹੈ amritsar ਦਿਹਾਤੀ ਪੁਲਿਸ ਵੱਲੋਂ ਤੇ ਫਰਦਰ ਇਹਦਾ ਜਿਹੜਾ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ, ਉਹਨਾਂ ਦੀ ਚੰਗੀ ਤਰ੍ਹਾਂ ਬਰੀਕੀ ਦੇ ਨਾਲ ਜਿਹੜੀ ਉਹ ਜਾਂਚ ਕੀਤੀ ਜਾ ਰਹੀ ਹੈ। ਸੋ ਜਿਹੜੇ ਇਸ ਦੇ ਨਾਲ ਹੋਰ ਨੈਟਵਰਕ ਦੇ ਵਿੱਚ ਵਿਅਕਤੀ ਨੇ, ਅਜੇ ਉਹਨਾਂ ਦੇ ਅਸੀਂ ਨਾਂ ਨਹੀਂ ਲਵਾਂਗੇ ਕਿਉਂਕਿ ਸਾਡਾ ਆਪਰੇਸ਼ਨ ਜਿਹੜਾ ਹੈ ਅਜੇ ਵੀ ਚੱਲ ਰਿਹਾ ਹੈ।
The operation is going on ਤੇ ਸਾਨੂੰ ਇਹ ਉਮੀਦ ਹੈ ਕਿ ਇਹਦੇ ਵਿੱਚ ਕੁਝ ਹੋਰ ਵਿਅਕਤੀ ਜਿਹੜੇ ਹੈ, ਉਹਨਾਂ ਦੀ ਗ੍ਰਿਫਤਾਰੀ ਤੇ ਉਹਨਾਂ ਦੇ ਜਿਹੜੇ ਐਸੋਸੀਏਟਸ ਨੇ, ਉਹਨਾਂ ਦੀ ਨਿਸ਼ਾਨਦੇਹੀ ਹੋ ਸਕਦੀ ਹੈ।
ਸਰ, ਇਹਨੂੰ ਲੀਡ ਕਿਸ ਤਰ੍ਹਾਂ ਕਰਦਾ ਸੀ ਬਾਹਰ ਬੈਠਾ ਵਿਅਕਤੀ ਜਿਹੜਾ?
ਦੇਖੋ ਜੀ, ਇਹਨਾਂ ਦਾ ਮੋਡਸ ਆਪਰੈਂਡਾਈ ਸੇਮ ਹੈ ਕਿ ਵਰਚੁਅਲ ਨੰਬਰਸ ਦੇ ਥਰੂ ਇਹਨਾਂ ਦੀ ਕਮਿਊਨੀਕੇਸ਼ਨ ਹੁੰਦੀ ਹੈ। ਬਾਹਰਲਾ ਜਿਹੜਾ ਹੈਂਡਲਰ ਹੈ ਇਹਨਾਂ ਦਾ, ਉਹ ਸਾਰਾ ਦਾ ਸਾਰਾ ਜਿਹੜਾ ਕੰਟਰੋਲ ਰੂਮ ਦੇ ਤਰੀਕੇ ਦੇ ਨਾਲ ਉਹ ਕੰਮ ਕਰਦਾ ਹੈ। ਉਹ ਵਿਅਕਤੀ ਜਿਹੜਾ ਹੈ ਇੱਥੇ ਜਿਹੜਾ ਕੋਰੀਅਰ ਹੈ ਜਾਂ ਜਿਹਨੂੰ ਡਿਲੀਵਰੀ ਦੇਣੀ ਹੈ, ਜਿਹੜੇ ਅੱਗੇ ਫਰਦਰ ਇਹਨਾਂ ਦੇ ਨੈਟਵਰਕ ਦੇ ਵਿੱਚ ਵਿਅਕਤੀ ਨੇ ਅਲੱਗ-ਅਲੱਗ ਲੈਵਲ ਦੇ, ਠੀਕ ਹੈ ਜੀ, ਉਹਨਾਂ ਨੂੰ ਉਹ ਕਮਿਊਨੀਕੇਟ ਕਰਦਾ ਹੈ। ਉਹਨਾਂ ਦੇ ਥਰੂ ਜਿਹੜਾ ਬਾਹਰ ਬੈਠਾ ਵਿਅਕਤੀ ਹੈ, ਉਹਨਾਂ ਦੇ ਥਰੂ ਹੀ ਇਹ ਵਿਅਕਤੀ ਜਿਹੜੇ ਕੋਰੀਅਰ ਨੇ ਜਾਂ ਫਾਈਨਲ ਜਿਹੜੀ ਰਿਟਰੀਵ ਕਰਦੇ ਨੇ ਕਨਸਾਈਨਮੈਂਟ, ਉਹਨਾਂ ਨੂੰ ਮੈਸੇਜਸ ਆਉਂਦੇ ਨੇ। ਉਹ ਮੈਸੇਜਸ ਦੇ ਆਧਾਰ ਤੇ ਹੀ ਜਿਹੜਾ ਹੈ ਫਰਦਰ ਆਪਣਾ ਨੈਟਵਰਕ ਚਲਾਉਂਦਾ, ਕਿਉਂਕਿ ਐਡੀ ਵੱਡੀ ਖੇਪ ਹੈ। ਸੈਕੰਡਲੀ, ਨੈਟਵਰਕ ਬਹੁਤ ਵੱਡਾ ਜਾਪਦਾ ਹੈ। ਥਰਡਲੀ, ਕਿਉਂਕਿ ਇਸ ਵਿਅਕਤੀ ਦਾ ਅਸੀਂ ਹੁਣ ਤੱਕ ਦੀ ਜਿਹੜੀ ਇੰਟਰੋਗੇਸ਼ਨ ਹੈ ਉਹ ਕੀਤੀ ਹੈ, ਇਹਦੇ ਐਂਟੀਸੀਡੈਂਟਸ ਵੀ ਚੈੱਕ ਕਰਾਏ ਨੇ, ਕ੍ਰਿਮੀਨਲ ਐਂਟੀਸੀਡੈਂਟਸ ਅਜੇ ਕੋਈ ਔਨ ਰਿਕਾਰਡ ਨਹੀਂ ਆਇਆ। ਤਾਂ ਕਿਤੇ ਨਾ ਕਿਤੇ ਵਿਅਕਤੀ ਜਾਂ ਤੇ ਕ੍ਰਿਮੀਨਲ ਐਕਟੀਵਿਟੀ ਕਰਕੇ ਪੁਲਿਸ ਦੀ ਜਾਂ ਜੁਡੀਸ਼ੀਅਲ ਜੋ ਸਿਸਟਮ ਉਸ ਤੋਂ ਬਚਦਾ ਰਿਹਾ ਹੈ, ਜਾਂ ਇਸ ਦਾ ਰੋਲ ਜਿਹੜਾ ਹੈ ਬੜਾ ਜਿਹਨੂੰ ਕਹਿ ਸਕਦੇ ਆ ਕਿ ਆਪਣਾ ਸਾਈਡ ਵਾਲਾ ਰਿਹਾ ਹੈ, ਸ਼ਾਰਪ ਵੀ ਰਿਹਾ ਹੈ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ। ਜਿਹੜੇ ਤਿੰਨ ਤੁਹਾਨੂੰ ਮੈਂ ਹੋਰ ਦੱਸ ਰਿਹਾ ਕਿ ਉਹ ਵਿਅਕਤੀਆਂ ਦੀ ਨਿਸ਼ਾਨਦੇਹੀ ਹੋਈ ਹੈ, ਅਸੀਂ ਉਹਨਾਂ ਬਾਰੇ ਚੈੱਕ ਕਰ ਰਹੇ ਹਾਂ। ਜਲਦੀ ਜਿਹੜਾ ਹੈਗਾ ਉਹਨਾਂ ਤੇ ਵੀ ਐਕਸ਼ਨ ਲੈ ਕੇ ਉਹਨਾਂ ਨੂੰ ਵੀ ਕਾਬੂ ਕਰਾਂਗੇ, ਕਿਉਂਕਿ ਰੋਲ ਦੇ ਮੁਤਾਬਕ ਜੋ ਜੋ ਜਿਹਦੀ ਜਿਹਦੀ ਕਾਰਵਾਈ ਕਰਨੀ ਬਣਦੀ ਉਹ ਕੀਤੀ ਜਾਵੇਗੀ।